ਗੋਣਿਸ ਇਹ ਸੱਜੀ ਕੋ 7:05 ਦੇ 7:00 ਦੇ ਕਰੀਬ ਘਟਨਾ ਜੀ ਮੈਂ ਮਿਲਕ ਪਲਾਨਟ ਚ ਆਪਣੀ ਗੱਡੀ ਦਾ ਸੈਂਪਲ ਕਰਾ ਕੇ ਬਾਹਰੋਂ ਆਂ ਰਿਹਾ ਜੀ ਅਰ ਆਨ ਕੇ ਗੱਡੀ ਸਟਾਰਟ ਕੀਤੀ ਤੇ ਗੇੜੀ ਪਾਣ ਲੱਗਾ ਤੁਰ ਲੱਗੇ ਤੇ ਤਿੰਨ ਮੋਟਿਆ ਮੋਟਰਸਾਈਕਲ ਉਸ ਲੱਗੇ ਦਾ ਜੀ ਹੁਣ ਆਨ ਕੇ ਸਿੱਧੇ ਫਾਇਰ ਕੱਟਦੇ ਇੱਥੇ ਜੀ ਕਿੰਨੇ ਫਾਇਰ ਕੱਟੇ ਜੀ ਦੋ ਫਾਇਰ ਕੱਟੇ ਜੀ ਅੱਛਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜਾਨੀ ਨੁਕਸਾਨ ਤੋਂ ਬਚਾਓ ਹੋ ਗਏ ਮੇਰੀ ਗੱਡੀ ਜੇ ਨਹੀਂ ਜੀ ਕੀ ਨੰਬਰ ਜੀ ਕੋਲ ਹੈ ਪੀਵੀ 35 ਏ ਐਫ 5409 ਤੇ ਹਮਲਾਵਰ ਕਿੱਧਰੋਂ ਆਏ ਸੀ ਉਦਲੀ ਸਾਈਡ ਤੋਂ ਆਏ ਜੀ ਤੇ ਕੇ ਫਾਟਕ ਵਾਲੀ ਸਾਈਡ ਨੂੰ ਚੱਲ ਗਏ ਅੱਛਾ ਕਿਸ ਚੀਜ਼ ਦੇ ਉੱਤੇ ਆਈ ਸੀ ਕਿ ਉਹ ਮੋਟਰਸਾਈਕਲ ਤੇ ਆਈ ਸੀ ਕੋਈ ਪਛਾਣ ਹੋਈ ਵੀ ਉਹਦੀ ਨਹੀਂ ਕੋਈ ਸਜੀ ਪਛਾਣ ਨਹੀਂ ਤੇ ਪੁਲਿਸ ਨੂੰ ਦੁਲਾ ਦਿੱਤੀ ਕਿ ਉਹ ਮੋਟਰਸਾਈਕਲ ਹਾਂਜੀ ਹਾਂਜੀ ਕੀ ਮੰਗਤਾਰਦੇ ਮੰਗਾ ਹੀ ਆ ਜੀ ਹਾਡੀ ਕਿ ਗੱਡੀ ਗੁੱਡੀ ਨਾਲੇ ਸਮਾਰਟ ਫੋਨ ਸਾਡਾ ਵਾਪਸ ਆ ਜਾਈਂ ਹੋਰ ਕੁਝ ਨਹੀਂ ਕੀ ਨਾਮ ਤੁਹਾਡਾ ਹਰਪ੍ਰੀਤ ਸਿੰਘ ਜੀ ਗੱਲ ਕੁਝ ਨਹੀਂ ਭਾਜੀ ਹੁਣਾਂ ਇੱਥੇ ਗੱਡੀ ਸਟਾਰਟ ਕੀਤੀ ਸੀਗੀ ਘਰ ਨੂੰ ਜਾਂਦੇ ਪਏ ਸੀਗੇ ਤੇ ਮੈਂ ਮੇਰਾ ਸਮਾਨ ਦੁਕਾਨ ਦੇ ਅੰਦਰ ਹੈਗਾ ਮੈਂ ਉਹ ਲੈ ਕੇ ਇਹ ਵਾਲੀ ਗੱਡੀ ਲੈ ਕੇ ਜਾਣਾ ਹੈਗਾ ਤੇ ਮੈਂ ਹਜੇ ਇੱਥੇ ਪੁੱਜਿਆ ਤੇ ਉਹਨਾਂ ਨੇ ਫਾਇਰ ਕਰ ਦਿੱਤੇ ਇਹਨੂੰ ਕਿੰਨੇ ਫਾਇਰ ਹੋਏ ਦੋ ਫਾਇਰ ਸਰ ਤੇ ਕੋਈ ਚਾਲੀ ਨੂੰ ਫਸਾ ਨਹੀਂ ਆ ਨਹੀਂ ਨਹੀਂ ਸਰ ਤੇ ਕੀ ਫਿਰ ਉਸ ਤੋਂ ਬਾਅਦ ਕੀ ਹੋਇਆ ਉਸ ਤੋਂ ਬਾਅਦ ਉਹਨਾਂ ਨੇ ਗੱਡੀ ਸਟਾਰਟ ਕੀਤੀ ਇਧਰ ਲਈ ਸੈਨੂ ਚਲੇ ਗਏ ਅੱਛਾ ਉਹ ਕੀ ਆਏ ਕਾ ਦੇਤੀ ਹੀ ਕਿਤੇ ਇੱਕ ਆ ਦੇਤੀ ਮੋਟਰਸਾਈਕਲ ਦੇ ਆਏ ਮੋਟਰਸਾਈਕਲ ਉਧਰ ਲੱਗੇ ਜੇ ਇੱਕ ਆ ਦੇਤੀ ਗਏ ਗੱਡੀ ਦੇ ਗੱਡੀ ਕਿਤੇ ਨਹੀਂ ਲੱਗਦਾ ਗੱਡੀ ਭਾਈ ਦੀ ਹਰਪ੍ਰੀਤ ਦੀ ਅੱਛਾ ਕੰਨ ਮੇ ਲੁੱਟਦੀ ਨਹੀਂ ਇਹ ਨਾਲੇ ਹਾਂਜੀ ਮੈਂ ਲੁੱਟ ਕਰਨ ਮੱਤੇ ਆਇਆ ਲੱਗਦਾ ਪਤਾ ਨਹੀਂ ਜੀ ਉਹਨਾਂ ਦਾ ਇਹ ਨਹੀਂ ਕਹਿ ਸਕਦੇ ਨੁਕਸਾਨ ਤਾਂ ਨਹੀਂ ਹੋਇਆ ਕੋਈ ਨਹੀਂ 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 ਸਰ ਕੋਈ ਨੁਕਸਾਨ ਨਹੀਂ ਹੈ ਕੀ ਮੰਨ ਕਰਦੇ ਮੰਗ ਸਾਰੇ ਇਹ ਹੈ ਵੀ ਸਾਡਾ ਕੇਸ ਹੱਲ ਕੀਤਾ ਜਾਏ ਕੋ ਉਹਨਾਂ ਫੜਿਆ ਜਾਏ ਜਲਦੀ ਜਲਦੀ ਤਾਂ ਕਰੀਬ ਕੋ 10 ਮਿੰਟ ਪਹਿਲਾਂ ਹੀ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਦਵਾਇਆ ਕੰਟਰੋਲ ਰੂਮ ਕਿ ਇੱਥੇ ਕੋਈ ਗੱਡੀ ਸਨੇਚ ਹੋਈ ਹੈ ਵੇਰਕਾ ਪਲਾਂਟ ਦੇ ਬਿਲਕੁਲ ਸਾਹਮਣੇ ਜੋ ਅਸੀਂ ਇਮੀਡੀਏਟਲੀ ਇੱਥੇ ਆਏ ਸਾਡੇ ਸੀਨੀਅਰ ਅਫਸਰ ਵੀ ਇੱਥੇ ਮੌਕੇ ਦੇ ਅੱਗੇ ਮੌਕਾ ਵੇਖਿਆ ਇੱਥੇ ਹਰਪ੍ਰੀਤ ਸਿੰਘ ਜਿਹੜੇ ਕਿ ਇੱਕ ਅੰਦਰ ਪ੍ਰਾਈਵੇਟ ਕੰਮ ਕਰਦੇ ਨੇ ਔਰ ਉਹ ਅੰਦਰੋਂ ਬਾਹਰ ਨਿਕਲੇ ਸੀ ਨਿਕਲ ਰਹੇ ਸੀ ਇਹ ਵੇਅਰ ਕਾ ਪਲਾਂਟ ਤੋਂ ਉਹਨਾਂ ਦੀ ਗੱਡੀ ਬਾਹਰ ਲੱਗੀ ਹੋਈ ਸੀ ਜੈਨ ਜਿਹਦਾ ਨੰਬਰ ਹੈ PB35 AF5409 ਸਿਲਵਰ ਕਲਰ ਦੀ ਗੱਡੀ ਸੀਗੀ ਔਰ ਇਹਨਾਂ ਦੇ ਦਸਨ ਮੁਤਾਬਕ ਹੈ ਕਿ ਜਦੋਂ ਉਹ ਗੱਡੀ ਦੇ ਵਿੱਚ ਸਟਾਰਟ ਕਰ ਰਹੇ ਸੀ ਗੱਡੀ ਦੇ ਕੁਝ ਤਿੰਨ ਮੋਲ ਨੌਜਵਾਨ ਆਏ ਨੇ ਔਰ ਉਹਨਾਂ ਨੌਜਵਾਨਾਂ ਨੇ ਹਵਾਈ ਫਾਇਰ ਕਰਕੇ ਔਰ ਇਹਨਾਂ ਤੋਂ ਗੱਡੀ ਖੋਲੀ ਹੈ ਉਸੋਂ ਅਸੀਂ ਇਮੀਡੀਏਟਲੀ ਮੌਕੇ ਤੇ ਆ ਗਏ ਆ ਉੱਥੇ ਜਿਹੜਾ ਗੱਡੀ ਦੇ ਇਣਾਦ ਅਸਰ ਮੇਲਾ ਬੁਈ ਦੋ ਦੋ ਫਾਇਰ ਹੋਏ ਨੇ ਔਰ ਅਸੀਂ ਇਹਨਾਂ ਦਾ ਜਿਹੜਾ ਬਾਈਕ ਤੇ ਆਏ ਸੀ ਉਹ ਬਾਈਕ ਅੱਥੀ ਹੈਗੀ ਹੈ ਅਸੀਂ ਔਰ ਤੋਂ ਵੀ ਤਫਤੀਸ਼ ਸ਼ੁਰੂ ਕਰ ਦਿੱਤੀ ਹੈ ਔਰ ਬਾਈਕ ਦਾ ਬਾਈਕ ਦਾ ਜਿਹੜਾ ਨੰਬਰ ਆ ਉਹ ਡਿਸਟਾਰਟਡ ਜਾਂ ਨੰਬਰ ਆ ਉਹ ਬਹੁਤ ਕਲੀਅਰ ਨੰਬਰ ਨਹੀਂ ਲਿਖਿਆ ਹੋਇਆ ਜਿਹੜਾ ਜਿਹੜੀ ਗੱਡੀ ਖੋਈ ਗਈ ਹੈ ਉਹਦਾ ਨੰਬਰ ਮੈਂ ਫੇਰ ਮੈਂ ਦੁਬਾਰਾ ਬੋਲ ਰਿਹਾ ਪੀਬੀ 035 एएफ 5409 ਸਿਲਵਰ ਕਲਰ ਦੀ ਜਨ ਹੈਗੀ ਹੈ ਔਰ ਅਸੀਂ ਇਮੀਡੀਏਟਲੀ ਹੁਣੇ ਮੁਕਦਮਾ ਦਰਜ ਕਰਕੇ ਤਵਦੀਸ਼ ਸ਼ੁਰੂ ਕਰ ਦਿੱਤੀ ਹੈ ਸਾਰੇ ਕੰਟਰੋਲ ਦੇ ਥਰੂ ਸਾਰੇ ਪਾਸੇ ਜਿਹੜਾ ਅਲਰਟ ਜਾਰੀ ਕਰ ਦਿੱਤਾ ਗਿਆ ਔਰ ਸਾਰੇ ਗਰੁੱਪਸ ਦੇ ਵਿੱਚ ਜਿਹੜਾ ਪੁਲਿਸ ਦੇ ਗਰੁੱਪਸ ਆ ਗਏ ਸਾਰਿਆਂ ਦੇ ਵਿੱਚ ਮੁਕਦਮਾ ਜਿਹੜਾ ਨੰਬਰ ਹੈਗਾ ਗੱਡੀ ਦਾ ਉਹ ਪਾ ਦਿੱਤਾ ਗਿਆ ਅਸੀਂ ਬਹੁਤ ਜਲਦੀ ਇਹਨੂੰ ਟ੍ਰੇਸ ਕਰਕੇ ਤੇ ਦੋਸ਼ੀਆਂ ਨੂੰ ਜਿਹੜਾ ਕੜੀ ਤੋਂ ਕੜੀ ਸਜ਼ਾ ਦਵਾ ਸਬ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਜੀ ਨਹੀਂ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਲੱਕੀਲੀ ਔਰ ਬਾਕੀ ਹੁਣ ਆਗੇ ਹੈ ਅਸੀਂ ਦੇਖ ਲੈਣੇ ਚਾਹੀਦੇ ਠੀਕ ਹੈ